ਕੋਈ ਮਹਾਰਾਜ ਦਾ ਇਮੇਜ ਬਣਾਉਣਾ, ਮੈਂ ਤਸਵੀਰ ਨਹੀਂ ਕਹਾਂਗਾ, ਮੈਂ ਇਮੇਜ ਕਹਾਂਗਾ।
ਹੂੰ ਹੂੰ
ਉਸ ਦੇ ਵਿੱਚ ਅਸੀਂ ਉਹਨਾਂ ਦਾ ਵਜੂਦ ਦਿਖਾ ਕੇ ਚਿਹਰਾ ਧੁੰਦਲਾ ਕਰ ਸਕਦੇ ਹਾਂ।
ਓਕੇ।
ਇਮੇਜ ਬਣ ਜਾਂਦਾ ਨਾ, ਜਾਂ ਬੈਕ ਦਿਖਾ ਦਿਓ।
ਹੂੰ ਵੀ ਮਤਲਬ ਉਹਨਾਂ ਦੀ ਇੱਕ ਤਸਵੀਰ ਨਾ ਬਣੇ, ਇਮੇਜ ਨਾ ਕ੍ਰੀਏਟ ਹੋਵੇ ਕਿ ਲੋਕ ਉਹਨਾਂ ਨੂੰ ਪੂਜਣ, ਉਹਨਾਂ ਦਾ ਚਿਹਰਾ ਬਲਰ ਹੋਵੇ।
ਹਾਂ ਹਾਂ ਹਾਂ, ਉਹ ਪੂਜਣ ਤੋਂ ਡਰ ਲੱਗਦਾ।
ਹੂੰ
ਤੇ ਉਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਉਸ ਕਿਸਮ ਨਾਲ ਥੋੜ੍ਹਾ ਜਿਹਾ, ਜਿਹੜੀ ਹੁਣ ਐਨੀਮੇਸ਼ਨ ਦਾ ਚੱਲਿਆ ਪਿੱਛੇ ਜਿਹੇ ਆਈ, ਉਹਦੇ 'ਤੇ ਬੜਾ ਰੌਲਾ ਪਿਆ।
ਹੂੰ ਹੂੰ
ਉਹਦੇ ਵਿੱਚ ਉਹਨੇ ਜੋ ਕੁਛ ਕੀਤਾ, ਐਸਾ ਸੋਹਣਾ ਕੰਮ ਕੀਤਾ ਉਸ ਬੰਦੇ ਨੇ, ਕਿਸ ਤਰੀਕੇ ਨਾਲ ਸਾਡਾ ਸਾਰਾ ਕੁਛ ਦਿਖਾਇਆ ਕੀਤਾ।
ਹੂੰ ਹੂੰ
ਤੇ ਉਸੇ ਕਰਕੇ ਮੈਨੂੰ ਉਹ ਲਿਖਣਾ ਪਿਆ ਵੀ ਇਹ ਠੀਕ ਹੈ, ਉਹਨਾਂ ਨੂੰ ਨਹੀਂ ਪਤਾ ਵੀ ਸਾਡੀ ਤਸਵੀਰ ਬਣਾ, ਉਹਨਾਂ ਦੀ ਆਪਣੀ ਸੋਚਣੀ ਹੈ।
ਹੂੰ ਹੂੰ ਹੂੰ
ਸੋ ਇਸ ਨੂੰ ਅਸੀਂ ਉਹਨੂੰ ਅੱਜ ਦੇ ਹਿਸਾਬ ਨਾਲ ਮੈਰੀਨੇਟ ਕਰਕੇ ਮਿਲਾ ਕੇ ਉਹਨੂੰ ਸਾਨੂੰ ਚੱਲਣਾ ਚਾਹੀਦਾ।
ਹੂੰ ਹੂੰ
ਜਿਹੜਾ ਅੱਜ ਦਾ ਜੋ ਹੈਗਾ, ਜਿਹਨੂੰ ਕਹਿੰਦੇ ਨੇ ਇਹ ਮੀਡੀਆ ਮੀਡੀਅਮ ਆਫ ਕਨਵੇਂਸ, ਉਸ ਦੇ ਨਾਲ ਚੱਲ ਕੇ ਅਸੀਂ ਉਹਦੀ ਇਮੇਜਿੰਗ ਤਾਂ ਕਰ ਹੀ ਸਕਦੇ ਹਾਂ।
ਏ ਆਈ ਵਾਲਾ। ਹੂੰ।